ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਮਾਨ ਸਿੰਘ ਅਕਾਲੀ। ਮੈਂ ਸ਼ਬਦ ਤਾਂ ਨਹੀਂ ਲਾਇਆ ਕਿਉਂਕਿ ਮੇਰੇ ਚਾਹਣ ਵਾਲਿਆਂ ਨੂੰ ਚੰਗਾ ਨਹੀਂ ਲੱਗਦਾ। ਬਣੇ ਹਨ ਜਿੱਥੇ ਇਹ ਧਰਤੀ ਬਹਾਦਰ ਸੂਰਬੀਰ ਬਚਨ ਕੇ ਬਲੀ ਯੋਧਿਆਂ ਨਾਲ ਜਾਣੀ ਜਾਂਦੀ ਸੀ, ਅੱਜ ਇਹ ਧਰਤੀ ਕਾਤਲਾਂ ਦੇ ਨਾਮ ਨਾਲ ਵੀ ਜਾਣੀ ਜਾਂਦੀ ਹੈ। ਮੈਨੂੰ ਨਹੀਂ ਪਤਾ ਜੱਗੂ ਭਗਵਾਨਪੁਰੀਏ ਨੇ ਕਿੰਨੇ ਕੁ ਮਾੜੇ ਕੰਮ ਕੀਤੇ ਤੇ ਕਿੰਨੇ ਕੁ ਚੰਗੇ ਕੰਮ ਕੀਤੇ। ਨਾ ਕਦੀ ਉਹਨੂੰ ਮੈਂ ਮਿਲਿਆ, ਨਾ ਕਦੀ ਉਹ ਮੈਨੂੰ ਮਿਲਿਆ, ਨਾ ਕਦੀ ਮੈਂ ਉਹਦੀ ਮਾਤਾ ਨੂੰ ਮਿਲਿਆ, ਨਾ ਕਦੀ ਉਹ ਮੈਨੂੰ ਮਾਤਾ ਮਿਲੀ। ਤੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਮੈਂ ਇਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਇਹ ਮਰਦਾਂ ਵਾਲਾ ਕੰਮ ਨਹੀਂ, ਬਗੈਰਤਾਂ ਵਾਲਾ ਕੰਮ ਆ। ਦੁਸ਼ਮਣੀ ਮਰਦ ਸਿਰਾਂ ਨਾਲ ਨਿਭਾਉਂਦੇ ਆ ਤੇ ਮਰਦ ਇੱਕ ਦੂਜੇ ਦੀ ਹਿੱਕ 'ਚ ਵੱਜਦੇ ਆ, ਨਾ ਕਿ ਉਹ ਔਰਤਾਂ ਦੇ ਉੱਤੇ ਵਾਰ ਕਰਦੇ ਆ। ਜੱਗੂ ਦੇ ਨਾਲ ਕੋਈ ਵੈਰ ਵਿਰੋਧ ਹੋ ਸਕਦਾ ਹੈ ਕਿਉਂਕਿ ਲੰਮੇ ਸਮੇਂ ਤੋਂ ਇਸ ਕੰਮ ਦੇ ਵਿੱਚ, ਮੈਨੂੰ ਨਹੀਂ ਪਤਾ। ਦੁਸ਼ਮਣੀ ਉਹਦੇ ਨਾਲ ਹੋ ਸਕਦੀ ਹੈ, ਉਹਦੇ ਨਾਲ ਨਿਭਾਓ, ਜੀ ਸਦਕੇ ਨਿਭਾਉਂਦੇ ਤੇ ਮਰਦਾਂ ਵਾਲੀ ਗੱਲ ਫੱਬਦੀ। ਸੀਨੇ ਤੇ ਵਾਰ ਕਰਦੇ, ਸੀਨੇ ਤੇ ਤੁਸੀਂ ਖਾਂਦੇ, ਜਾਂ ਤੁਸੀਂ ਉਹਦੇ ਪਿੱਠ ਤੇ ਵਾਰ ਕਰਦੇ, ਇਹ ਇੱਕ ਵੱਖਰਾ ਵਿਸ਼ਾ ਹੈ। ਲੇਕਿਨ ਕਿਸੇ ਦੀ ਮਾਂ ਤੇ ਵਾਰ ਕਰਨਾ, ਉਹਦੀ ਔਰਤ ਤੇ ਵਾਰ ਕਰਨਾ, ਉਹਦੇ ਬੱਚਿਆਂ ਨੂੰ ਕਿਡਨੈਪ ਕਰ ਲੈਣਾ ਜਾਂ ਉਹਨਾਂ ਨੂੰ ਮਾਰ ਦੇਣਾ, ਇਹ ਕਿੱਥੋਂ ਦੀ ਬਹਾਦਰੀ ਹੈ? ਮੈਂ ਮੰਨਦਾ ਮਜਬੂਰੀ ਕਾਰਨ ਨੌਜਵਾਨਾਂ ਨੇ ਇਸ ਰਾਹ ਨੂੰ ਚੁਣਿਆ, ਨੌਕਰੀਆਂ ਨਹੀਂ ਮਿਲੀਆਂ, ਘਰਾਂ ਤੋਂ ਤੰਗ ਆ ਕੇ, ਮਜਬੂਰ ਆ ਕੇ, ਲੋਕਾਂ ਦੀ ਜਲੀਲਤਾ, ਲੋਕਾਂ ਨੇ ਜਲੀਲ ਇੰਨਾ ਕਰ ਦਿੱਤਾ ਕਿ ਮਜਬੂਰ ਹੋ ਕੇ ਤੁਹਾਡੇ ਹੱਥਾਂ 'ਚ ਹਥਿਆਰ ਆ ਗਏ। ਜਿੱਥੇ ਕਿ ਤੁਹਾਨੂੰ ਵਾਪਸੀ ਕਰਨੀ ਚਾਹੀਦੀ, ਤੁਸੀਂ ਉੱਥੇ ਦਿਨ ਬ ਦਿਨ ਨਰਕ ਦੇ ਵਿੱਚ ਧੱਸਦੇ ਜਾ ਰਹੇ ਹੋ। ਜੇ ਜੱਗੂ ਭਗਵਾਨਪੁਰੀਏ ਨਾਲ ਵੈਰ ਸੀ ਤੇ ਜੱਗੂ ਦੇ ਨਾਲ ਹੀ ਕੱਢਣਾ ਚਾਹੀਦਾ ਸੀ। ਜੇ ਵੈਰ ਮੇਰੇ ਨਾਲ ਆ ਤੇ ਮੇਰੇ ਨਾਲ ਹੀ ਕੱਢਣਾ ਚਾਹੀਦਾ ਸੀ, ਨਾ ਕਿ ਮੇਰੀ ਮਾਂ ਨਾਲ ਕੱਢਣਾ ਚਾਹੀਦਾ, ਨਾ ਮੇਰੇ ਬੱਚਿਆਂ ਨਾਲ, ਨਾ ਮੇਰੇ ਪਰਿਵਾਰ ਨਾਲ। ਜੇ ਕੋਈ ਪੁਲਿਸ ਦਾ ਅਫਸਰ ਆ, ਕੋਈ SHO ਆ, ਕੋਈ ਇੰਸਪੈਕਟਰ ਆ, ਕੋਈ SSP, ਕੋਈ DSP, ਕੋਈ IG, ਕੋਈ DIG, ਜੇ ਉਹਦੇ ਨਾਲ ਵੈਰ ਆ ਤੇ ਉਹਦੇ ਬੱਚਿਆਂ ਨਾਲ, ਉਹਦੇ ਪਰਿਵਾਰ ਨਾਲ, ਉਹਦੀ ਮਾਂ ਨਾਲ ਕੋਈ ਵੈਰ ਨਹੀਂ ਹੋਣਾ ਚਾਹੀਦਾ। ਤੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜਿਨ੍ਹਾਂ ਬੰਦਿਆਂ ਨੇ ਇਹ ਕੰਮ ਕੀਤਾ ਨਾ, ਮੈਂ ਕਹਿੰਦਾ ਉਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਆ। ਇਹ ਬਗੈਰਤਾਂ ਵਾਲਾ ਕੰਮ ਆ, ਨਾ ਕਿ ਮਰਦਾਂ ਵਾਲਾ ਕੰਮ ਆ। ਮਰਦਾਂ ਦੀ ਦਾਸਤਾਨ ਅੱਜ ਤੱਕ ਅਸੀਂ ਗਾਉਂਦੇ ਵੀ ਆਏ ਸਟੇਜਾਂ ਤੇ, ਤੇ ਬਾਤਾਂ ਵੀ ਉਹਨਾਂ ਦੀਆਂ ਪੈ ਰਹੀਆਂ, ਕਿਉਂਕਿ ਉਹਨਾਂ ਨੇ ਹਮੇਸ਼ਾ ਮਜ਼ਲੂਮ ਦੀ ਢਾਲ ਬਣ ਕੇ ਰਿਹਾ ਤੇ ਮਰਦਾਂ ਵਾਂਗ ਸਾਹਮਣਾ ਕੀਤਾ। ਤੇ ਦੁਸ਼ਮਣ ਦੀ ਮਾਂ ਆ ਜਾਵੇ, ਦੁਸ਼ਮਣ ਦੀ ਔਰਤ ਆ ਜਾਵੇ, ਉਹਦੀ ਧੀ ਆ ਜਾਵੇ, ਉਹਦੀ ਭੈਣ ਆ ਜਾਵੇ, ਉਹਦਾ ਸਿਰ ਕੱਜਿਆ ਹੀ ਆ, ਨਾ ਕਿ ਉਹਨਾਂ ਦਾ ਸਿਰ ਨੰਗੇ ਕੀਤੇ ਆ ਤੇ ਨਾ ਉਹਨਾਂ ਤੇ ਤਾਬੜਤੋੜ ਗੋਲੀਆਂ ਚਲਾਈਆਂ। ਇਹ ਪੰਜਾਬ ਦੇ ਹਾਲਾਤ ਜਿਹੜੇ ਅੱਜ ਬਣਦੇ ਪਏ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਦਿਨ ਬ ਦਿਨ ਹੋਰ ਵੱਧਦੇ ਜਾ ਰਹੇ ਆ। ਕਿਉਂਕਿ ਪੰਜਾਬ ਸਰਕਾਰ ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ, ਮੇਰੀ ਇਹ ਬੇਨਤੀ ਆ ਤੁਹਾਨੂੰ, ਵੇਖੋ ਕਈਆਂ ਨੇ ਇਹ ਗੱਲ ਕਹਿਣੀ ਵੀ ਸ਼ਾਇਦ ਇਹ ਡਰਦਾ, ਇਹ ਤਾਂ ਕਰਕੇ ਕਹਿਣ ਡਿਆ ਵੀ ਸਰਕਾਰ ਨੂੰ ਚਾਹੀਦਾ ਵੀ ਥੋੜ੍ਹਾ ਜਿਹਾ ਕੱਸ ਪਾਉਣ ਜਾਂ ਇੱਦਾਂ ਕਰਨ ਜਾਂ ਉੱਦਾਂ ਕਰਨ। ਬਈ ਮੈਂ ਇੱਕ ਵਾਰੀ ਨਹੀਂ, ਹਜ਼ਾਰ ਵਾਰੀ ਕਿਹਾ ਵੀ ਆਪਾਂ ਨੂੰ ਮਰਨ ਮੁਰਨ ਦੀ ਕੋਈ ਟੈਨਸ਼ਨ ਨਹੀਂ। ਆਪਾਂ ਤੇ ਰੋਜ਼ ਇਹ ਗੱਲ ਕਹਿੰਦੇ ਆ ਵੀ ਬਾਈ ਜੀ ਆਇਆਂ ਨੂੰ, ਜਿਹੜੇ ਭਰਾ ਨੇ ਮਾਰਨਾ ਤੇ ਖੁੱਲ੍ਹਾ ਸੱਦਾ, ਜਦੋਂ ਮਰਜ਼ੀ ਆ ਕੇ ਗੋਲੀਆਂ ਮਾਰੋ। ਜੇ ਮੈਂ ਭੱਜ ਗਿਆ ਅਗਾੜੀ ਤੇ ਮੈਨੂੰ ਲੱਖ ਦੀ ਲਾਹਨਤ ਕਹਿ ਦਿਓ। ਮੈਂ ਤੇ ਆਪ ਅੱਕਿਆ ਫਿਰਨ ਡਿਆ ਤੇ ਮੈਂ ਲੋਕ ਇੰਨਾ ਕੁ ਜ਼ਿਆਦਾ ਹਰਾਸਮੈਂਟ ਕਰ ਦਿੱਤਾ, ਜਿਹੜੇ ਪੰਥ ਵਾਸਤੇ ਆਵਾਜ਼ਾਂ ਚੁੱਕੀਆਂ, ਜਿਹੜੇ ਪੰਥ ਵਾਸਤੇ ਖੜ੍ਹੇ, ਜਿਹੜੇ ਪੰਥ ਦੀਆਂ ਗੱਲਾਂ ਕਰਨੀਆਂ, ਜਿਹੜੇ ਪੰਥ ਦਾ ਨਾਅਰਾ ਮਾਰਦੇ ਆ, ਉਹ ਪੰਥ ਦੇ ਜਿਹੜੇ ਵਿੱਚ ਵਸਣ ਵਾਲੇ ਲੋਕ ਆ, ਉਹ ਆਏ ਦਿਨ ਸਾਨੂੰ ਹਰਾਸਮੈਂਟ ਕਰਦੇ ਪਏ ਆ। ਤੇ ਅਸੀਂ ਤੇ ਆਪ ਅੱਕੇ ਫਿਰਨ ਡੇ ਵੀ ਕੋਈ ਨਾ ਕੋਈ ਗਲ ਪਵੇ ਤੇ ਸਾਨੂੰ ਮਾਰੇ। ਉਹ ਕਮ ਸੇ ਕਮ ਚਲੋ ਪਰਿਵਾਰ ਤੇ ਸੌਖਾ ਹੋ ਜਾਏ ਤੇ ਪੰਥ ਤੇ ਸੌਖਾ ਹੋ ਜਾਵੇ, ਜਿਹੜੇ ਸਾਡੇ ਦੋਖੀ, ਜਿਹੜੇ ਸਾਡੇ ਚਾਹੁਣ ਵਾਲੇ ਚਾਹੁੰਦੇ ਆ ਵੀ ਅਸੀਂ ਦੁਨੀਆ ਤੇ ਨਾ ਨਜ਼ਰ ਆਈਏ। ਇਹ ਕਰਕੇ ਮੈਂ ਨਹੀਂ ਕਹਿੰਦਾ ਸਰਕਾਰ ਨੂੰ ਵੀ ਹਾਂ ਵੀ ਮੈਨੂੰ ਕੋਈ ਮਾਰ ਦੇ ਤੇ ਉਹ ਤੇ ਫਲਾਨਾ ਆਣਾ, ਮੈਨੂੰ ਇਹੋ ਜਿਹਾ ਕੋਈ ਟੈਨਸ਼ਨ ਨਹੀਂ ਹੈਗੀ। ਜਦੋਂ ਕਿਸੇ ਨੇ ਮਾਰਨਾ ਉਦੋਂ ਮਾਰ ਹੀ ਜਾਣਾ, ਜਿੰਨੀ ਕਿਸੇ ਦੀ ਲਿਖੀ ਆ ਭੋਗੀ ਉਨੀ ਜਾਣੀ ਆ, ਨਾ ਇੱਕ ਦਿਨ ਵੱਧ ਤੇ ਨਾ ਇੱਕ ਦਿਨ ਘੱਟ। ਇੱਥੇ ਉਹ ਨਹੀਂ ਰਿਹਾ ਜਿਹੜੇ ਕਹਿੰਦੇ ਨਾ ਅੰਦਰ ਮਰਾਂ, ਨਾ ਬਾਹਰ ਮਰਾਂ, ਨਾ ਉੱਤੇ ਮਰਾਂ, ਨਾ ਥੱਲੇ ਮਰਾਂ, ਉਹ ਵੀ ਅਗਲਾ ਚੱਕ ਚੱਕ ਦਿੱਤੇ ਵਾਹਿਗੁਰੂ ਕਹਿ ਕੇ, ਠੀਕ ਆ। ਇਸ ਕਰਕੇ ਮੌਤ ਦਾ ਭੈ ਦਿਲ ਚੋਂ ਕੱਢ ਕੇ ਮੈਂ ਜੋ ਕੁਝ ਕਹਿ ਰਿਹਾ ਸਪਸ਼ਟੀਕਰਨ ਦਾ ਠੋਕ ਵਜਾ ਕਹਿ ਰਿਹਾ, ਮਰਦਾਂ ਵਾਲਾ ਕੰਮ ਕਰੋ, ਹਿੱਕ 'ਚ ਵੱਜੋ ਅਗਲੇ ਦੇ, ਦੱਸ ਕੇ ਅਗਲੇ ਨੂੰ। ਇਹ ਥੋੜ੍ਹਾ ਵੀ ਆਪਾਂ ਉਹਦੀ ਮਾਂ ਜਾਣ ਡਈ ਆ ਜਾਂ ਮੰਨ ਲਓ ਕਿ ਬੱਚਾ ਜਾਣ ਡਿਆ ਵਾ, ਆਪਾਂ ਉਹਦੇ ਤੇ ਗੋਲੀਆਂ ਮਾਰ ਦਈਏ। ਬਾਕੀ ਬਈ ਜਿਹੜੇ ਵੀ ਬੰਦੇ ਆ ਨਾ, ਵੇਖੋ ਲੋਕਾਂ ਦੇ ਨਿੱਕੇ ਨਿੱਕੇ ਬੱਚੇ ਜਿਹੜੇ ਛੋਟੀ ਛੋਟੀ ਉਮਰ ਦੇ, ਜਿਨ੍ਹਾਂ ਨੇ ਪੜ੍ਹ ਲਿਖ ਕੇ ਕੋਈ ਪੰਜਾਬ ਦਾ ਵਿਕਾਸ ਕਰਨਾ ਏ ਜਾਂ ਪੰਥ ਦੀ ਅਗਵਾਈ ਕਰਨੀ, ਉਹ ਬੰਦੇ ਅੱਜ 5-5 ਹਜ਼ਾਰ ਤੇ 10-10 ਹਜ਼ਾਰ ਤੇ ਬੰਦੇ ਮਾਰਨ ਵਾਸਤੇ ਤੁਰ ਪੈਂਦੇ ਆ, ਨਸ਼ਿਆਂ ਦੇ ਉੱਤੇ ਗਲਤਾਨ ਹੋਏ ਪਏ ਆ। ਜਿਹੜੇ ਭੈਣ ਭਰਾ ਜਿਹੜੇ ਇਸ ਰਾਹ ਤੇ ਲੰਮੇ ਸਮੇਂ ਤੋਂ ਤੁਰਦੇ ਪਏ, ਉਹਨਾਂ ਨੂੰ ਮੈਂ ਇੱਕ ਬੇਨਤੀ ਕਰਦਾ, ਖਾਸ ਕਰਕੇ ਜੱਗੂ ਨੂੰ ਵੀ ਇਹ ਗੱਲ ਕਹਿਣਾ ਤੇ ਜਿੰਨੇ ਵੀ ਬਾਕੀ ਵੀ ਸਾਰਿਆਂ ਨੂੰ ਗੱਲ ਕਹਿਣਾ, ਘਰਾਂ ਨੂੰ ਵਾਪਸੀ ਕਰਨੀ ਚਾਹੀਦੀ ਆ। ਸਮਝਦਾਰੀ ਇਹੋ ਆ, ਠੀਕ ਆ, ਨਾ ਕਿ ਆਪਾਂ ਹੋਰ ਪੀੜ੍ਹੀ ਜਿਹੜੀ ਆ ਉਹਨੂੰ ਜੋੜ ਕੇ ਆਪਾਂ ਨਾਲ ਤੇ ਉਹਨਾਂ ਦੀ ਜ਼ਿੰਦਗੀ ਖਰਾਬ ਕਰੀਏ। ਇਹ ਗੱਲ ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਆ ਬਈ, ਜੇਲ੍ਹਾਂ 'ਚ ਦਿਨ ਕੱਟਣੇ, ਜੇ ਜੇਲ੍ਹਾਂ 'ਚ ਰਹਿਣਾ, ਤਸ਼ੱਦਦ ਝੱਲਣਾ ਕੋਈ ਸੌਖਾ ਨਹੀਂ ਹੁੰਦਾ। ਤੇ ਜੇ ਤੁਸੀਂ ਝੱਲ ਗਏ ਆ ਤੇ ਤੁਹਾਡਾ ਫਰਜ਼ ਇਹ ਬਣਦਾ, ਜਿਹੜੀ ਨਵੀਂ ਪੀੜ੍ਹੀ ਉੱਠਦੀ ਪਈ ਨਾ, ਇਹਨਾਂ ਦੇ ਦੋ ਦੋ ਲਫੇੜੇ ਮਾਰ ਕੇ ਇਹਨਾਂ ਨੂੰ ਆਖੋ ਵੀ ਕੰਜਰੋ, ਇਹ ਰਾਹ ਨੂੰ ਨਾ ਆਓ, ਇਹ ਰਾਹ ਨਰਕ ਦਾ ਰਾਹ ਵਾ, ਇਹ 'ਚ ਕੋਈ ਸੁੱਖ ਨਹੀਂ ਹੈਗਾ। ਪੈਸਿਆਂ ਨਾਲ ਕਦੇ ਕੋਈ ਸੁੱਖ ਨਹੀਂ ਹੁੰਦਾ। ਜੇ ਹੁਣ ਕਰੋੜਾਂ ਅਰਬਾਂ ਖਰਬਾਂ ਰੁਪਈਆ ਬੰਦੇ ਦੇ ਕੋਲ ਹੋਵੇ, ਬੰਦਾ ਜੇਲ੍ਹ 'ਚ ਬੈਠਾ, ਉਹਨੂੰ ਕਾਹਦਾ ਸੁੱਖ ਆ, ਕਾਹਦੀ ਆਜ਼ਾਦੀ ਆ ਉਹਨੂੰ? ਇਹਨਾਂ ਲੋਕਾਂ ਨੂੰ, ਇਹਨਾਂ ਬੱਚਿਆਂ ਨੂੰ ਦੱਸੋ ਵੀ ਆਜ਼ਾਦੀ ਦੀ ਜ਼ਿੰਦਗੀ ਜੀਣ ਵਾਸਤੇ ਚੰਗੀ ਪੜ੍ਹਾਈ ਕਰੋ, ਚੰਗੀ ਐਜੂਕੇਸ਼ਨ ਹਾਸਲ ਕਰੋ ਔਰ ਬੜੀਆਂ ਬੜੀਆਂ ਕੁਰਸੀਆਂ ਤੇ ਬੈਠੋ, ਪੰਜਾਬ ਦਾ ਰਾਜ ਭਾਗ ਆਪ ਸੰਭਾਲੋ, ਨਾ ਕਿ ਉਹ ਅਸਲਾ ਲੈ ਕੇ ਗੈਂਗਸਟਰ ਬਣ ਕੇ ਤੁਸੀਂ ਆਪਣੀ ਜ਼ਿੰਦਗੀ ਨੂੰ ਖਰਾਬ ਕਰੋ। ਇਹ ਕਰਕੇ ਮੈਂ ਜਿਹੜੇ ਵੀ ਇਹਨਾਂ ਦੇ ਬੰਦਿਆਂ ਨੇ ਇਹ ਕੰਮ ਕੀਤਾ ਨਾ, ਮੈਂ ਉਹਨਾਂ ਨੂੰ ਇਹੋ ਕਹੂੰਗਾ, ਲੱਖ ਦੀ ਲਾਹਨਤ ਆ ਤੁਹਾਡੀ ਯਾਰ। ਤੁਸੀਂ ਜੱਗੂ ਤੇ ਵਾਰ ਕਰਦੇ, ਮੈਂ ਕਦੀ ਅੱਜ ਤੱਕ ਨਹੀਂ ਬੋਲਿਆ। ਪਹਿਲਾਂ ਕਿੰਨੀ ਵਾਰ ਹੋਇਆ, ਮੈਂ ਕਿਸੇ ਗੱਲ ਤੇ ਕਦੀ ਕੁਛ ਨਹੀਂ ਬੋਲਦਾ। ਮੈਂ ਸੋਚਦਾ ਹੁੰਦਾ ਇਹਨਾਂ ਦਾ ਆਪਸੀ ਮਸਲਾ ਤੇ ਸਾਨੂੰ ਬੋਲਣ ਦਾ ਇਹਦੇ ਵਿੱਚ ਕੋਈ ਅਧਿਕਾਰ ਨਹੀਂ ਹੈਗਾ। ਯਾਰ, ਪੰਜਾਬ ਦੇ ਵਿੱਚ ਵਸਣ ਵਾਲਾ ਭਾਵੇਂ ਕੋਈ ਹਿੰਦੂ ਆ, ਮੁਸਲਮਾਨ ਆ, ਸਿੱਖ ਆ, ਈਸਾਈ ਆ, ਉਹ ਮਾਂ ਤੇ ਸਾਰਿਆਂ ਦੀ ਮਾਂ ਹੀ ਹੁੰਦੀ ਆ। ਮਾਂ ਦਾ ਕੋਈ ਧਰਮ ਥੋੜ੍ਹਾ ਹੁੰਦਾ।
ਜਾਤਾਂ ਪਾਤਾਂ, ਧਰਮ, ਮਜ਼ਹਬ ਅਸੀਂ ਬਣਾਏ ਆ। ਮਾਂ ਦਾ ਕੋਈ ਧਰਮ ਨਹੀਂ ਹੁੰਦਾ, ਮਾਂ ਮਾਂ ਹੀ ਹੁੰਦੀ ਆ। ਉਹ ਕਿਸੇ ਦੇ ਬੱਚੇ ਨੂੰ ਵੀ ਰੋਂਦਾ ਵੇਖ ਕੇ ਨਾ ਤੇ ਉਹਦੇ ਸਿਰ ਤੇ ਹੱਥ ਰੱਖ ਕੇ ਉਹਨੂੰ ਵੀ ਹੌਸਲਾ ਦਿੰਦੀ ਆ, ਠੀਕ ਆ। ਇਸ ਕਰਕੇ ਸਾਰਿਆਂ ਨੂੰ ਇਹੋ ਹੀ ਆ ਵੀ ਬਾਈ ਸਿੱਧੇ ਰਾਹ ਤੇ ਆਓ। ਤੇ ਬਾਕੀ ਬਾਈ ਜੱਗੂ ਨੂੰ ਇਹੋ ਹੀ ਆ ਵੀ ਹੌਸਲਾ, ਤੇ ਮੇਰਾ ਭਰਾ ਮਹਾਰਾਜ ਚਰਨਾਂ 'ਚ ਅਰਦਾਸ ਕਰਦੇ ਆ ਵੀ ਮਾਤਾ ਨੂੰ ਮਹਾਰਾਜ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਤੇ ਗਾਂਹ ਵਾਸਤੇ ਬਾਈ ਤੈਨੂੰ ਇਹ ਬੇਨਤੀ ਕਰਦਾ ਵੀ ਬੱਚੇ ਜਿਹੜੇ ਨਵੇਂ ਉੱਠ ਰਹੇ ਨਾ, ਜਿੱਥੋਂ ਤੱਕ ਤੇਰੀ ਪਹੁੰਚ ਆ, ਜੇ ਮੇਰੀ ਆਵਾਜ਼ ਤੇਰੇ ਤੱਕ ਪਹੁੰਚੂਗੀ, ਕਿਉਂਕਿ ਗੱਲ ਤੇ ਤੇਰੇ ਨਾਲ ਕਦੀ ਹੋਈ ਨਹੀਂ ਆ, ਤੇ ਨਾ ਮੇਰਾ ਇਹ ਰਾਹ ਹੀ, ਨਾ ਮੈਂ ਇੱਧਰ ਨੂੰ ਤੁਰਿਆ, ਨਾ ਕਦੀ ਮੈਂ ਕਿਸੇ ਨੂੰ ਮਿਲਿਆ, ਨਾ ਵਿਚਾਰਿਆ। ਲੇਕਿਨ ਨਵੀਂ ਪੀੜ੍ਹੀ ਨੂੰ ਮੇਰਾ ਭਰਾ ਜੇ ਬਚਾ ਸਕਦਾ ਨਾ, ਤੇ ਨਵੀਂ ਪੀੜ੍ਹੀ ਦੀ ਜ਼ਿੰਦਗੀ ਨੂੰ ਬਚਾ। ਨਵੇਂ ਨੌਜਵਾਨ ਜਿਹੜੇ ਉੱਠ ਰਹੇ ਆ, ਉਹਨਾਂ ਲੋਕਾਂ ਨੂੰ ਸਮਝਾਓ ਵੀ ਸਿੱਧੇ ਰਾਹ ਤੇ ਆਓ, ਨਾ ਕਿ ਇਸ ਨਰਕ ਵੱਲ ਨੂੰ ਤੋਰੋ, ਠੀਕ ਆ। ਬਾਕੀ ਬਈ ਬਹੁਤ ਦੁੱਖ ਆ। ਮਾਂ ਤੇ ਕਹਿੰਦੇ ਆ ਵੀ ਭਾਵੇਂ ਬੁਲਾਵੇ ਜਾਂ ਨਾ ਬੁਲਾਵੇ, ਮਾਂ ਬੈਠੀ ਨਜ਼ਰ ਆਵੇ ਨਾ, ਉਹਦੇ ਵਿੱਚ ਹੀ ਰੱਬ ਵਸਦਾ ਹੁੰਦਾ, ਆਈਆਂ ਬਲਾਵਾਂ ਨੂੰ ਟਾਲ ਦਿੰਦੀ ਹੈ, ਠੀਕ ਆ। ਬਾਕੀ ਬਈ ਸਾਰੇ ਪੰਜਾਬ ਵਾਸੀਆਂ ਨੂੰ ਚਾਹੀਦਾ ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਤੇ ਧਿਆਨ ਦੇਣ, ਤੇ ਸਰਕਾਰ ਨੂੰ ਵੀ ਚਾਹੀਦਾ ਵੀ ਆਏ ਦਿਨ ਜਿਹੜੇ ਕਤਲ ਸ਼ਰੇਆਮ ਹੋ ਰਹੇ ਆ, ਇਹਨਾਂ ਤੇ ਥੋੜ੍ਹੀ ਕੱਸ ਪਾਓ। ਜੇ ਕੱਸ ਪਾਵਾਂਗੇ ਤੇ ਤਾਂ ਹੀ ਪੰਜਾਬ ਦਾ ਵਿਕਾਸ ਹੋਣਾ, ਨਹੀਂ ਤੇ ਇੱਥੇ ਗੈਂਗਲੈਂਡ ਬਣ ਜਾਣਾ ਜੇ ਫਿਰ। ਇੱਥੇ ਉਹ ਜਿੱਦਾਂ ਪਾਕਿਸਤਾਨ ਦੇ ਵਿੱਚ ਲੋਕ ਚੁੱਕੀ ਫਿਰਦੇ, ਇੱਕ ਦੂਜੇ ਦੇ ਚਲਾਈ ਜਾਂਦੇ ਗੋਲੀਆਂ ਜਦੋਂ ਮਰਜ਼ੀ, ਉਹ ਕੰਮ ਇਹਨਾਂ ਦੇ ਹੋਣਾ ਜੇ ਫਿਰ, ਠੀਕ ਆ। ਤੇ ਬਾਈ ਬਾਕੀ ਮਰਨਾ ਜੰਮਣਾ ਪਰਮਾਤਮਾ ਦੇ ਹੱਥ ਆ, ਲੇਕਿਨ ਜਿਹੜਾ ਆਪਾਂ ਪਰਿਵਾਰਾਂ ਨੂੰ ਟਾਰਗੇਟ ਕਰਦੇ ਨਾ, ਇਹ ਬਿਲਕੁਲ ਗਲਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।